ਦਿਨ ਚੌਥਾ ਤਵਾਰੀਖ ਦੇ ਗਵਾ ਰੁਖ ਵੀ ਹੋਇਆ ਕਰਦੇ ਨੇ ਸੁਣ ਕੇ ਰਾਈਆਂ ਦੇ ਦੁੱਖ ਇਹ ਵੀ ਰੋਇਆ ਕਰਦੇ ਨੇ ਤੁਰਦੇ ਆ ਤੁਰਦੇ ਆ ਇੱਕ ਬਹੁਤ ਪੁਰਾਣਾ ਦਰਖਤ ਦਿਸਿਆ ਗੂੜੀ ਛਾਂ ਵੇਖ ਕੇ ਦੋਵਾਂ ਨੇ ਰੁਕਣ ਦਾ ਮਨ ਬਣਾ ਲਿਆ ਵਿਰਾਨ ਰਸਤੇ 'ਚ ਰੁਖ ਢੋਲ ਖੜਾ ਸੀ ਦੁਪਹਿਰ ਸਿਖਰ ਤੇ ਸੀ ਹਵਾ ਦਾ ਨਾਮੁ ਨਿਸ਼ਾਨ ਨਹੀਂ ਸੀ ਕੋਈ ਪੱਤਾ ਤੱਕ ਨਹੀਂ ਸਹਿਲ ਰਹਾ ਚੁੱਪਚਾਪ ਰਾਈਆਂ ਨੂੰ ਨਿਹਾਰਦੇ ਪੱਤੇ ਇੰਜ ਲੱਗ ਰਹੇ ਸਨ ਜਿਵੇਂ ਉਹਨਾਂ ਦੇ ਸਫ਼ਰ ਲਈ ਧੂਆਵਾ ਮੰਗ ਰਹੇ ਹੋਣ ਤੇ ਟਿੱਕੀ ਹਵਾ ਵਿੱਚ ਦਰਖਤ ਦੀ ਛਾਂ ਹੇਠ ਬੈਠੇ ਰਾਈਆਂ ਦੀ ਗੱਲਾਂ ਕੰਨ ਲਾ ਕੇ ਸੁਣ ਰਹੇ ਹੋਣ ਜਵਾਨਾ ਇਹ ਦਰਖਤ ਲਗਭਗ 1000 ਸਾਲ ਪੁਰਾਣਾ ਹੈ ਫਕੀਰ ਨੇ ਲੋਈ ਵਿਛਾਉਂਦਿਆਂ ਕਿਹਾ 1000 ਸਾਲ ਕੇਸਰ ਨੇ ਹੈਰਾਨ ਹੋ ਕੇ ਫਕੀਰ ਨੇ ਕਿਹਾ ਹਾਂ ਵਿੱਚ ਸਿਰ ਹਿਲਾਉਂਦਿਆਂ ਕਿਹਾ ਜ਼ਰਾ ਸੋਚ ਇਹ ਦਰਖਤ ਨਾਨਕ ਪਾਤਸ਼ਾਹ ਤੋਂ ਵੀ 500 ਸਾਲ ਪੁਰਾਣਾ ਇੱਥੇ ਹੀ ਹੈ ਕੇਸਰ ਨੇ ਦਰਖਤ ਦੇ ਤਣੇ ਨੂੰ ਹੱਥ ਲਾਇਆ ਤਾਂ ਉਹ ਸੁਨ ਹੋ ਗਿਆ ਸੋਚ ਜਿਵੇਂ ਰੁਕੀ ਗਈ ਉਸ ਨੂੰ ਲੱਗਿਆ ਜਿਵੇਂ ਇਹ ਤਣਾ ਉਸ ਦਾ ਬਾਪੂ ਹੋਵੇ ਤੇ ਉਸ ਨੇ ਕੇਸਰ ਦਾ ਤਲਾਵਾ ਭਰ ਲਿਆ ਹੋਵੇ ਉਸ ਦੀਆਂ ਅੱਖਾਂ ਵਿੱਚ ਸਿਲ ਆ ਗਈ। ਉਸ ਨੂੰ ਲੱਗਿਆ ਜਿਵੇਂ ਇੱਕ ਖੜਾਕ ਹੋਇਆ ਤੇ ਕੋਈ ਪੀਲਾ ਪੱਤਾ ਉਸ ਦੇ ਅੰਦਰ ਡਿੱਗ ਪਿਆ। ਫਕੀਰ ਨੇ ਕੇਸਰ ਦੇ ਅਚੰਬੇ ਨਾਲ ਭਰੇ ਚਿਹਰੇ ਨੂੰ ਵੇਖਦੇ ਕਿਹਾ ਇਸ ਰੁੱਖ ਨੇ ਕਿੰਨਾ ਕੁਝ ਵੇਖਿਆ ਹੋਵੇਗਾ। ਦੁਨੀਆ ਨੂੰ ਵਾਰ-ਵਾਰ ਬਦਲਦਿਆਂ ਵੇਖਿਆ ਹੋਵੇਗਾ। ਵੇਖਿਆ ਜਾਵੇ ਤਾਂ ਦੁਨੀਆ ਭਾਵੇਂ ਬਹੁਤ ਬਦਲ ਗਈ ਹੈ ਪਰ ਬਦਲਿਆ ਅਸਲ ਵਿੱਚ ਕੁਝ ਵੀ ਨਹੀਂ। ਆਵਾਜ਼ ਆਈ ਦੁਨੀਆ ਤਾਂ ਇਕ ਸਰਾ ਹੈ ਬਸ ਮੁਸਾਫਿਰ ਬਦਲਦੇ ਰਹਿੰਦੇ ਹਨ ਕੇਸਰ ਸੋਚ ਰਿਹਾ ਸੀ ਕਿ ਇਹ ਆਵਾਜ਼ ਫਕੀਰ ਦੀ ਸੀ ਜਾਂ ਰੁੱਖ ਦੀਆਂ ਜੜਾਂ ਚੋਂ ਆਈ ਸੀ ਦਿਨ ਹੁਣ ਢਲ ਚੁੱਕਿਆ ਸੀ ਫਕੀਰ ਨੇ ਲੰਮੇ ਪੈੰਦੇ ਆ ਗੱਲ ਅੱਗੇ ਤੋਰੀ ਗੱਬਰੂਆ ਹਜ਼ਾਰਾਂ ਸਾਲ ਪਹਿਲਾਂ ਵੀ ਦਿਨ ਇਦਾਂ ਹੀ ਗੁਜ਼ਰਦੇ ਸਨ ਲੋਕ ਅੱਜ ਵਾਂਗ ਹੀ ਹਰ ਰੋਜ਼ ਜੰਮਦੇ ਤੇ ਹਰ ਰੋਜ਼ ਮਰਦੇ ਸਨ ਸੌਂਦੇ ਉੱਤੇ ਤੇ ਲੜਦੇ ਝਗੜਦੇ ਸਨ ਇਹੋ ਕੁਝ ਆਉਣ ਵਾਲੇ ਹਜ਼ਾਰਾਂ ਸਾਲਾਂ ਤੱਕ ਐਵੇਂ ਚੱਲਦਾ ਰਹੇ ਨੇ ਇਹ ਸਾਰੇ ਵਰਤਾਰੇ ਵਿੱਚ ਪ੍ਰਮਾਤਮਾ ਨੇ ਸਾਨੂੰ ਕੋਈ ਨਾ ਕੋਈ ਛੋਟਾ ਜਾਂ ਵੱਡਾ ਕੰਮ ਕਰਨ ਲਈ ਦੁਨੀਆ ਤੇ ਭੇਜਿਆ ਹੈ ਬਸ ਇਹੋ ਕੰਮ ਹੀ ਜੀਵਨ ਦਾ ਮੰਤਵ ਹੈ ਅਤੇ ਇਸ ਮੰਤਵ ਨੂੰ ਲੱਭਣਾ ਤੇ ਪੂਰਾ ਕਰਨਾ ਹੀ ਜ਼ਿੰਦਗੀ ਹੈ ਕਹਿ ਕੇ ਫਕੀਰ ਕਾਫੀ देर ਚੁੱਪ ਰਿਹਾ ਫਕੀਰ ਦੀਆਂ ਗੱਲਾਂ ਕੇਸਰ ਦੇ ਦਿਮਾਗ ਵਿੱਚ ਲਗਾਤਾਰ ਘੁੰਮ ਰਹੀਆਂ ਸਨ ਪਰ ਬਹੁਤੀ ਸਮਝ ਵਿੱਚ ਨਹੀਂ ਆ ਰਹੀਆਂ ਸਨ ਉਸ ਦੀ ਸੋਚ ਫਿਰ ਉਸ ਦਿਨ ਤੇ اٹਕ ਗਈ ਜਿਸ ਦਿਨ ਮਾਂ ਨੂੰ ਜ਼ਖਮੀ ਕਰਕੇ ਕੋਈ ਭੈਣ ਤਾਰੂ ਨੂੰ ਚੁੱਕ ਕੇ ਲੈ ਗਿਆ ਸੀ ਉਹ ਦਿਨ ਤਾਂ ਬਾਕੀ ਦਿਨਾਂ ਵਰਗਾ ਨਹੀਂ ਸੀ ਸੋਚਦੇ ਕੇਸਰ ਦੀ ਅੱਖਾਂ ਭਰ ਰਹੀਆਂ ਭੈਣ ਤਾਰੂ ਵਾਲੇ ਹਾਦਸੇ ਤੇ ਮਾਂ ਦੇ ਤੁਰ ਜਾਣ ਬਾਅਦ ਬਾਪੂ ਦੇ ਮੂੰਹ ਵਿੱਚ जिम्मी जुबान ही नहीं रही पहलवाननी भी ਛੱਡ ਦਿੱਤੀ ਬੇਬੇ ਵੀ ਨਿੱਕੇ ਜਿਹੇ ਕੇਸਰ ਦਾ ਹੱਥ ਫੜ ਕੇ ਘਰ ਦੇ ਅੰਦਰ ਹੀ ਵੜੀ ਰਹਿੰਦੀ ਇਸੇ ਤਰ੍ਹਾਂ ਸਾਲ ਕੁ ਲੰਘ ਗਿਆ ਇੱਕ ਦਿਨ ਬਾਪੂ ਨੇ ਬੇਬੇ ਤੇ ਕੇਸਰ ਨੂੰ ਕੋਲ ਬਿਠਾਇਆ ਤੇ ਕਿਹਾ ਮੈਂ ਸੋਚ ਰਿਹਾ ਇੱਕ ਵਾਰ ਬੀਕਾਨੇਰ ਜਾਵਾਂ ਸੁਣਿਆ ਉੱਥੇ ਜ਼ਮੀਨਾਂ ਸਸਤੀਆਂ ਨੇ ਇੱਥੋਂ 12 ਕਿੱਲੇ ਵਿੱਚ ਉੱਥੇ ਇੱਕ ਮਰੱਬਾ ਖਰੀਦ ਲਵਾਂਗੇ ਮੇਰਾ ਇੱਥੇ ਰਹਿਣ ਨੂੰ ਹੁਣ ਦਿਲ ਨਹੀਂ ਕਰਦਾ ਦੂਸਰੇ ਦਿਨ ਬਾਪੂ ਚਲਾ ਗਿਆ ਅਤੇ ਅੱਜ ਤੱਕ ਨਹੀਂ ਸੀ ਮੁੜਿਆ ਦਰਵਾਜ਼ੇ ਵੱਲ ਵੇਖਦਿਆਂ ਬੀਬੀ ਦੀਆਂ ਬੁੱਢੀਆਂ ਅੱਖਾਂ ਦੀ ਨਜ਼ਰ ਵੀ ਹੁਣ ਘਟ ਗਈ ਸੀ ਬਸ ਇੱਕ ਚਿੱਠੀ ਆਈ ਸੀ ਬਾਪੂ ਦੀ ਕਿਸੇ ਸਰਾਂ ਦਾ ਸਰਨਾਵਾ ਸੀ ਲੋਕੀ ਕਈ ਗੱਲਾਂ ਬਣਾ ਰਹੇ ਸਨ ਕੋਈ ਕਹਿ ਰਿਹਾ ਸੀ ਕਿ ਦੂਸਰਾ ਵਿਆਹ ਕਰਵਾ ਲਿਆ ਤੇ ਕੋਈ ਆਖਦਾ ਸੀ ਕਿਸੇ ਨੇ ਮਾਰ ਦਿੱਤਾ ਜਿਨੇ ਮੂੰਹੋਂ ਨਹੀਂ ਆ ਗੱਲਾਂ ਸੋਚਦੇ ਆ ਸੋਚਦੇ ਆ ਕੇਸਰ ਨੂੰ ਉਹ ਘਟਨਾ ਯਾਦ ਆ ਗਈ ਜਿਹੜੀ ਉਸ ਦੀ ਪਤਾ ਨਹੀਂ ਕਦੋਂ ਕਿਸ ਕੋਲ ਸੁਣੀ ਸੀ ਸ਼ਾਇਦ ਹਵੇਲੀ ਜਾਂਦੇ ਆ ਸਤਚੂ ਪਰ ਉਸ ਘਟਨਾ ਦਾ ਦ੍ਰਿਸ਼ ਉਸ ਦੀ ਮਿੱਟੀ ਵਿੱਚ ਅੱਜ ਤੱਕ ਕੁਮਰੇ ਹਾਂ ਦੋ ਦੇਸ਼ਾਂ ਦੀ ਲੜਾਈ ਲੱਗੀ ਹੋਈ ਸੀ ਧੂਆਂ ਤਾਰ ਬੰਬਾਰੀ ਹੋ ਰਹੀ ਸੀ ਇੱਕ ਮੋਰਚੇ ਤੇ ਬੰਬ ਡਿੱਗਦਾ ਹੈ ਨਾਲ ਵਾਲੇ ਮੋਰਚੇ ਵਿੱਚ ਬੈਠਾ ਇੱਕ ਫੌਜੀ ਆਪਣੇ ਕਮਾਂਡਰ ਨੂੰ ਕਹਿੰਦਾ ਹੈ ਕਿ ਜਿਸ ਮੋਰਚੇ ਉੱਤੇ ਹੁਣ ਬੰਬ ਡਿੱਗਿਆ ਹੈ ਉਸ ਵਿੱਚ ਮੇਰਾ ਭਰਾ ਵਰਗਾ ਦੋਸਤ ਲੜ ਰਿਹਾ ਸੀ ਮੈਂ ਉੱਥੇ ਜਾਣਾ ਚਾਹੁੰਦਾ ਹਾਂ ਕਿਉਂਕਿ ਪਤਾ ਨਹੀਂ ਉਹ ਕਿਸ ਹਾਲ ਵਿੱਚ ਹੋਵੇਗਾ ਕਮਾਂਡਰ ਨੇ ਕਿਹਾ ਤੋ ਉੱਥੇ ਜਾ ਕੇ ਹੁਣ ਕੀ ਕਰੇਗਾ ਲੱਗਦਾ ਸਭ ਕੁਝ ਖਤਮ ਹੋ ਗਿਆ ਪਰ ਫੌਜੀ ਨੇ ਵਾਰ-ਵਾਰ ਜ਼ਿੱਦ ਕਰਨ ਤੇ ਕਮਾਂਡਰ ਨੂੰ ਅੰਤ ਨੂੰ ਇਜਾਜ਼ਤ ਦੇ ਦਿੱਤੀ ਫੌਜੀ ਉਸ ਮੋਰਚੇ ਵਿੱਚ ਜਾ ਵੇਖਦਾ ਹੈ ਕਿ ਉਸ ਦਾ ਦੋਸਤ ਬਹੁਤ ਜ਼ਖਮੀ ਹਾਲਤ ਵਿੱਚ ਨਿਡਾਲ ਹੋਇਆ ਪਿਆ ਹੈ ਉਸ ਨੂੰ ਆਇਆ ਵੇਖ ਜ਼ਖਮੀ ਦੋਸਤ ਨੇ ਹੱਥ ਉੱਪਰ ਕੀਤਾ ਅਤੇ ਉਸਦੀ ਬਾਹ ਫੜ ਕੇ ਕਹਿਣ ਲੱਗਿਆ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਜ਼ਰੂਰ ਆਵੇਂਗਾ ਕਹਿੰਦੇ ਉਸਨੇ ਪ੍ਰਣ ਤਿਆਗ ਦਿੱਤੇ ਅੱਜ ਕੇਸਰ ਨੂੰ ਲੱਗਿਆ ਕਿ ਉਹ ਬਾਹ ਜਿਵੇਂ ਉਸਦੀ ਹੋਵੇ ਅਤੇ ਬਾਪੂ ਉਸਦੀ ਬਾਹ ਫੜ ਕੇ ਕਹਿ ਰਿਹਾ ਹੋਵੇ ਕੇਸਰਾ ਮੈਨੂੰ ਪੂਰੀ ਉਮੀਦ ਸੀ ਕਿ ਤੂੰ ਆਵੇਂਗਾ ਜ਼ਰੂਰ ਉਸ ਦੀਆਂ ਅੱਖਾਂ 'ਚ ਉਦਰੀਵਾ ਹੋਰ ਵੀ ਵੱਧ ਗਿਆ ਇਹ ਉਸਦੀ ਜਾਗ ਦੀ ਰਾਤ ਸੀ